ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਆਪਾਂ ਗੱਲਬਾਤ ਕਰਨੀ, ਕਣਕ ਤਕਰੀਬਨ 1.5-2 ਮਹੀਨੇ ਦੇ ਦਰਮਿਆਨ ਹੈ। ਜ਼ਿਆਦਾਤਰ ਖੇਤਾਂ ਦੇ ਵਿੱਚ ਜਿਹੜੇ ਗੁੱਲੀ ਡੰਡੇ ਵਾਲੀ ਸਪਰੇਅ ਜਾਂ ਤੱਤਾਂ ਵਾਲੀਆਂ ਸਪਰੇਆਂ ਕਿਸਾਨ ਵੀਰ ਕਰ ਰਹੇ ਆ। ਯੂਰੀਆ ਜਿਹੜੀ ਹੈਗੀ, ਤੁਹਾਨੂੰ ਮੈਂ ਦੱਸਿਆ ਸੀ 52-55 ਦਿਨ 'ਤੇ ਆਪਾਂ ਖਤਮ ਕਰ ਦੇਣੀ ਆ। ਕਈ ਕਿਸਾਨ ਵੀਰ ਕਹਿੰਦੇ ਆ ਕਿ ਯੂਰੀਆ ਜਿਹੜੀ ਸਾਡੇ ਕੰਮ ਨਹੀਂ ਕਰ ਰਹੀ ਹੈ, ਯੂਰੀਆ ਮਾੜੀ ਆ, ਯੂਰੀਆ ਰਿਜ਼ਲਟ ਨਹੀਂ ਦੇ ਰਹੀ, ਤਾਂ ਯੂਰੀਆ ਕਈ ਥਾਵਾਂ 'ਤੇ ਵੱਧ ਪਾਉਣੀ ਜਿਹੜੀ ਪੈ ਰਹੀ ਆ। ਉਹਦੇ ਬਾਰੇ ਆਪਾਂ ਗੱਲਬਾਤ ਕਰਨੀ ਆ। ਜੇ ਕੋਈ ਨਵੇਂ ਕਿਸਾਨ ਵੀਰ ਜੁੜੇ, ਉਹਨਾਂ ਨੂੰ ਬੇਨਤੀ ਹੈ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਓ, ਫੇਸਬੁੱਕ ਪੇਜ ਤੇ ਪੇਜ ਫੋਲੋ ਕਰ ਸਕਦੇ ਹੋ। ਤਾਂ ਯੂਰੀਆ ਕਿਸਾਨ ਵੀਰੋ, ਕਿਉਂਕਿ ਕਈ ਕਿਸਾਨ ਵੀਰਾਂ ਨੇ ਦੋ ਗੱਟੇ ਪਾਏ, ਕਈਆਂ ਨੇ ਤਿੰਨ ਪਾਏ। ਮੈਂ ਅੱਜ ਹੀ ਜਿਹੜਾ ਹੈਗਾ ਕਈ ਕਿਸਾਨ ਵੀਰਾਂ ਤੋਂ ਸਵਾਲ ਪੁੱਛਿਆ ਸੀਗਾ ਅਤੇ ਕਈਆਂ ਨੇ ਚਾਰ ਪਾਏ, ਕਈ ਕਹਿੰਦੇ ਸਾਡੇ ਰਿਜ਼ਲਟ ਨਹੀਂ ਮਿਲ ਰਿਹਾ, ਯੂਰੀਆ ਪੰਜ ਪੰਜ ਗੱਟਿਆਂ ਤੱਕ ਸਾਨੂੰ ਪਾਉਣੀ ਪੈ ਰਹੀ ਹੈ। ਯੂਰੀਆ ਮਾੜੀ ਨਹੀਂ ਹੈਗੀ, ਧਿਆਨ ਦੇਣ ਦੀ ਜ਼ਰੂਰਤ ਹੁੰਦੀ। ਮੈਂ ਵਾਰ-ਵਾਰ ਬੇਨਤੀਆਂ ਕਰ ਰਿਹਾ, ਆਪਣੇ ਖੇਤ ਮਾੜੇ ਹੋ ਗਏ ਜਿੱਥੇ ਤੁਹਾਡੀ ਯੂਰੀਆ ਰਿਜ਼ਲਟ ਨਹੀਂ ਦੇ ਰਹੀ। ਘਾਟ ਆ ਰਹੀ ਹੈ ਹੋਰ ਤੱਤਾਂ ਦੀ, ਘਾਟ ਆ ਰਹੀ ਹੈ ਜ਼ਿੰਕ ਦੀ, ਘਾਟ ਆ ਰਹੀ ਹੈ ਮੈਂਗਨੀਜ਼ ਦੀ, ਘਾਟ ਆ ਰਹੀ ਹੈ ਸਲਫਰ ਦੀ। ਆਪਾਂ ਉਹਨੂੰ ਯੂਰੀਆ ਰਾਹੀਂ ਪੂਰੀ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਫੋਟੋ ਸਿਸਟਮ ਜਿਹੜਾ, ਫੋਟੋਸਿੰਥੈਸਿਸ ਪ੍ਰੋਪਰ ਨਹੀਂ ਹੋ ਰਹੀ, ਪ੍ਰਕਾਸ਼ ਸੰਸਲੇਸ਼ਨ ਪ੍ਰੋਪਰ ਨਹੀਂ ਹੋ ਰਿਹਾ। ਜਦੋਂ ਮੈਂਗਨੀਜ਼ ਦੀ ਘਾਟ ਆ, ਫੋਟੋ ਸਿਸਟਮ ਤੁਹਾਡੇ ਕੰਮ ਨਹੀਂ ਕਰ ਰਿਹਾ ਫਸਲ ਦਾ। ਉਹ ਜਿਹੜੇ ਖੁਰਾਕੀ ਤੱਤ ਪਾਉਂਦੇ ਆ, ਉਹਨੂੰ ਸਹੀ ਵਰਤ ਨਹੀਂ ਪਾ ਰਿਹਾ, ਜਦੋਂ ਸਹੀ ਜਿਹੜੀ ਸੂਰਜੀ ਊਰਜਾ ਦੇ ਨਾਲ ਭੋਜਨ ਨਹੀਂ ਬਣਾ ਸਕੂਗਾ। ਜ਼ਿੰਕ ਹੈ, ਜ਼ਿੰਕ ਨੇ ਵੀ ਤੁਹਾਡਾ ਇਹੀ ਮੈਟਾਬੋਲਿਜ਼ਮ ਦੇ ਵਿੱਚ ਨਾਈਟ੍ਰੋਜਨ ਨੂੰ ਵਰਤਣ ਦੇ ਵਿੱਚ ਮਦਦ ਕਰਨੀ ਹੈ ਸਲਫਰ ਨੇ, ਜ਼ਿੰਕ ਨੇ। ਮੈਂ ਪਹਿਲਾਂ ਵੀ ਤੁਹਾਡੇ ਨਾਲ ਜਾਣਕਾਰੀ ਵੀਡੀਓ ਰਾਹੀਂ ਸਾਂਝੀ ਕੀਤੀ ਸੀ ਕਿ ਜੇ ਤੁਸੀਂ ਸਲਫਰ ਦੀ ਤੁਹਾਡੀ ਜ਼ਮੀਨ ਦੇ ਵਿੱਚ ਖੇਤ 'ਚ ਘਾਟ ਆ, ਤੁਹਾਡੀ ਪਾਈ ਯੂਰੀਆ ਨੇ ਕੰਮ ਨਹੀਂ ਕਰਨਾ, ਮੈਟਾਬੋਲਿਜ਼ਮ 'ਚ ਮਦਦ ਕਰਦੀ। ਹੁਣ ਕਈ ਕਿਸਾਨ ਵੀਰ ਕਹਿੰਦੇ ਜੀ ਪਹਿਲਾਂ ਤਾਂ ਸਾਡਾ ਘੱਟ ਯੂਰੀਆ ਨਾਲ ਸਰ ਜਾਂਦਾ ਸੀਗਾ। ਕਣਕ ਝੋਨਾ ਫਸਲੀ ਚੱਕਰ ਨੂੰ ਤੁਸੀਂ ਲਾ ਲਓ ਹਿਸਾਬ ਵੀ ਕਿੰਨੇ ਸਾਲ ਹੋ ਗਏ ਆਪਣੇ ਖੇਤਾਂ ਦੇ ਵਿੱਚ, 30 ਸਾਲ ਹੋ ਗਏ, 35 ਸਾਲਾਂ ਤੋਂ ਤਕਰੀਬਨ ਇਹ ਜ਼ਿਆਦਾ ਗਿਣਤੀ ਸ਼ੁਰੂ ਹੋਇਆ। ਪਹਿਲਾਂ ਕੀ ਸੀ, ਖੇਤ ਖਾਲੀ ਵੀ ਰਹਿੰਦਾ ਸੀ, ਗੁਆਰਾ ਵੀ ਲੱਗਦਾ ਸੀ, ਦਾਲਾਂ ਵੀ ਬੀਜੀਆਂ ਜਾਂਦੀਆਂ ਸੀ, ਨਰਮਾ ਵੀ ਲੱਗਦਾ ਸੀ, ਖੇਤ ਕਈ ਥਾਵਾਂ 'ਤੇ ਖਾਲੀ ਵੀ ਛੱਡੇ ਜਾਂਦੇ ਸੀ। ਜ਼ਮੀਨ ਦੀ ਹੌਲੀ ਹੌਲੀ ਜ਼ਮੀਨ ਥੱਕ ਰਹੀ ਹੈ, ਜ਼ਮੀਨ ਨੂੰ ਰੂੜੀ ਖਾਦ ਨਹੀਂ ਮਿਲ ਰਹੀ, ਹਰੀ ਖਾਦ ਨਹੀਂ ਮਿਲ ਰਹੀ, ਜ਼ਮੀਨ ਖਾਲੀ ਨਹੀਂ ਰਹਿ ਰਹੀ। ਆਪਾਂ ਹੁਣ ਝਾੜ ਦੇਖੋ ਵੀ ਝਾੜ ਪਹਿਲਾਂ ਆਪਾਂ ਕਣਕ ਦਾ ਕਿੰਨਾ ਲੈਂਦੇ ਸੀ, ਹੁਣ ਆਪਾਂ ਕਿੰਨੇ ਲੈਂਦੇ ਹਾਂ। ਇਸ ਕਰਕੇ ਛੋਟੇ ਤੱਤਾਂ ਦੀ, ਖੁਰਾਕੀ ਤੱਤਾਂ ਦੀ ਘਾਟ ਆਉਣ ਲੱਗ ਪਈ। ਮੈਂਗਨੀਜ਼ ਹੈ ਜਿਹੜੀ, ਕੋਰ 'ਤੇ ਸਪਰੇਅ ਕਰੋ, ਉਦੋਂ ਬਾਅਦ ਇੱਕ ਦੋ ਕਰ ਦਿਓ, ਜਾਂ ਜ਼ਿੰਕ ਵਾਲੀ ਮੈਂ ਤੁਹਾਨੂੰ ਜਿਹੜਾ ਫਾਰਮੂਲਾ ਦੱਸਿਆ ਹੋਇਆ, ਦੋ ਤਿੰਨ ਸਪਰੇਆਂ ਕਰ ਦਿਓ, ਘੱਟ ਖਰਚੇ 'ਚ ਆਪਣਾ ਬਹੁਤ ਵਧੀਆ ਚੱਲਦਾ, ਨਾਲੇ ਯੂਰੀਆ ਵੀ ਤੁਹਾਨੂੰ ਘੱਟ ਰਿਜ਼ਲਟ ਦੇਊਗੀ। ਪਰ ਆਪਾਂ ਕਈ ਥਾਵਾਂ 'ਤੇ ਕਿਸਾਨ ਵੀਰ ਆ ਜਿਹੜੇ ਉਹ ਨਹੀਂ ਸਪਰੇਅ ਕਰਦੇ। ਕਈ ਕਿਸਾਨ ਵੀਰ ਕਹਿੰਦੇ ਅਸੀਂ ਤਾਂ ਕਦੇ ਕੀਤੀ ਕੋਈ ਨਹੀਂ, ਇਸੇ ਕਰਕੇ ਨਹੀਂ ਉਹ ਕਰਦੇ ਕਿ ਅਸੀਂ ਪਹਿਲਾਂ ਨਹੀਂ ਕਦੇ ਕੀਤੀ, ਸਾਨੂੰ ਲੋੜ ਹੀ ਨਹੀਂ ਪੈਂਦੀ। ਇਹ ਦੇਖੋ, ਫਾਇਦਾ ਵੀ ਤੁਹਾਡਾ, ਨੁਕਸਾਨ ਵੀ ਤੁਹਾਡਾ। ਮੇਰਾ ਕੰਮ ਹੈਗਾ ਤੁਹਾਨੂੰ ਦੱਸਣਾ ਕਿ ਬਹੁਤੇ ਖੇਤਾਂ ਦੇ ਵਿੱਚ ਮੈਂਗਨੀਜ਼, ਜ਼ਿੰਕ, ਸਲਫਰ ਦੀ ਘਾਟ ਆ ਰਹੀ ਹੈ, ਆਉਣੀ ਸ਼ੁਰੂ ਹੋ ਗਈ ਆ।
ਅਤੇ ਜਿਸ ਹਿਸਾਬ ਨਾਲ ਮੌਸਮ 'ਚ ਤਬਦੀਲੀ ਆ ਰਹੀ ਹੈ, ਝਾੜ ਦਾ ਕਸਾਰਾ ਲੱਗਣ ਦੇ ਕਣਕ ਦੇ ਵਿੱਚ ਅਸਾਰ ਹੈਗੇ ਆ। ਇਸ ਕਰਕੇ ਬੇਨਤੀ ਆ ਕਿ ਜਿਹੜੀਆਂ ਤੱਤਾਂ ਵਾਲੀਆਂ ਛੋਟੇ ਤੱਤਾਂ ਵਾਲੀਆਂ ਸਪਰੇਆਂ ਕਰਨ ਦੀ ਕੋਸ਼ਿਸ਼ ਕਰਿਆ ਕਰੋ। 55-60 ਦਿਨ 'ਤੇ ਆਪਾਂ 2-3 ਸਪਰੇਆਂ ਕਰ ਦਈਏ। ਗੋਭ ਟਾਈਮ NPK ਕਰ ਲਓ, ਆਪਣਾ ਜਿਹੜਾ ਹੈਗਾ ਬਹੁਤ ਘੱਟ ਖਰਚੇ ਦੇ ਵਿੱਚ ਜਿਹੜਾ ਸਰ ਸਕਦਾ। ਕਈ ਕਿਸਾਨ ਵੀਰ ਜਿਹੜੀਆਂ ਲੀਟਰ ਲੀਟਰ ਦੀਆਂ ਬੋਤਲਾਂ, ਕੋਈ ਮਸਾਲੇ ਵਗੈਰਾ ਜਿਹੜੇ ਬਾਜ਼ਾਰ ਤੋਂ ਹੋਰ ਤਰ੍ਹਾਂ ਤਰ੍ਹਾਂ ਦੇ ਮਿਕਸਚਰ ਲਿਆ ਲਿਆ ਕੇ ਪਾਉਂਦੇ ਆ, ਖਰਚਾ ਵੱਧ ਫਾਇਦਾ ਘੱਟ, ਖਰਚਾ ਵੱਧ ਫਾਇਦਾ ਘੱਟ। ਅਤੇ ਜਿਹੜੇ ਤੁਸੀਂ ਤੱਤਾਂ ਵਾਲੀਆਂ ਸਪਰੇਆਂ ਦੇਣੀਆਂ ਨੇ, ਖਰਚਾ ਘੱਟ ਅਤੇ ਫਾਇਦਾ ਵੱਧ। ਨਾਲ ਜਿਹੜਾ ਹੈਗਾ ਸਮੇਂ ਸਮੇਂ 'ਤੇ ਮੈਂ ਤੁਹਾਨੂੰ ਕਹਿੰਦਾ ਹੁੰਦਾ ਕਿ ਫਸਲੀ ਰਹਿੰਦ ਖੂੰਹਦ, ਹਰੀ ਖਾਦ, ਰੂੜੀ ਖਾਦ, ਜ਼ਮੀਨ ਨੂੰ ਖੁਰਾਕ ਵੀ ਆਪਾਂ ਨਾਲ ਦੀ ਨਾਲ ਦੇਣੀ ਸ਼ੁਰੂ ਕਰ ਦਈਏ। ਕਣਕ ਤੋਂ ਬਾਅਦ ਖੇਤ ਵਿਹਲਾ ਹੁੰਦਾ, ਉਹਦੇ ਵਿੱਚ ਕੋਈ ਖਾਦ ਵੀ ਆਪਣੀ ਹਰੀ ਖਾਦ ਕਰ ਲਓ, ਕੋਈ ਮੂੰਗੀ ਬੀਜ ਲਓ, ਇੱਕ ਸਾਲ ਛੱਡ ਕੇ ਬੀਜ ਲਓ। ਜ਼ਮੀਨ ਨੂੰ ਜਿਹੜਾ ਹੈਗਾ ਥੋੜ੍ਹਾ ਜਿਹਾ ਬਦਲਵੀਂ ਫਸਲ ਮਿਲਦੀ ਰਹੇ ਅਤੇ ਨਾਲ ਜਿਹੜਾ ਹੈਗਾ ਹਰੀ ਖਾਦ ਹੋਊ, ਰੂੜੀ ਖਾਦ ਹੋਊਗੀ। ਤਾਂ ਕਹਿਣ ਦਾ ਮੇਰਾ ਮਤਲਬ ਇਹ ਸੀਗਾ ਕਿ ਨਾਈਟ੍ਰੋਜਨ ਜਿੰਨੀ ਜ਼ਰੂਰਤ ਹੈ ਫਸਲ ਨੇ ਉਨੀ ਵਰਤਣੀ ਹੈ। ਜੇ ਹੋਰ ਖੁਰਾਕੀ ਤੱਤਾਂ ਦੀ ਘਾਟ ਆ, ਉਹ ਤੁਸੀਂ ਯੂਰੀਆ ਰਾਹੀਂ ਨਹੀਂ ਪੂਰੀ ਕਰ ਸਕਦੇ, ਚਾਹੇ 4 ਗੱਟੇ ਪਾ ਲਓ, ਚਾਹੇ 5 ਪਾ ਲਓ, ਚਾਹੇ 6 ਪਾ ਲਓ। ਉਹਦੇ ਕਰਕੇ ਕੀ ਸਮੱਸਿਆ ਆਊਗੀ? ਗੋਭ ਦੀ ਸੁੰਡੀ ਦੀ, ਪੱਤਾ ਲਵੇਟ ਜਿਵੇਂ ਝੋਨੇ ਦੇ ਵਿੱਚ ਆ ਗਿਆ, ਕਣਕ 'ਚ ਤਣੇ ਦੀ ਗੁਲਾਬੀ ਸੁੰਡੀ ਆ ਗਈ, ਤੇਲਾ ਚੇਪਾ ਆ ਗਿਆ, ਬਿਮਾਰੀ ਪੈ ਗਈ ਵੱਧ ਯੂਰੀਆ ਨਾਲ, ਤਾਂ ਫਿਰ ਇਹੀ ਕੁਛ ਆਪਾਂ ਨੂੰ ਮਿਲੂਗਾ ਜੀ ਅਤੇ ਫਿਰ ਆਪਣਾ ਖਰਚਾ ਵੀ ਵਧੂ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।